ਇਸ ਨਗਰ ਵਿੱਚ ਇੱਕ ਬੇਟਾ ਸੀ। ਉਹ ਬੇਟਾ ਲਗਭਗ ਕੋਈ 18 ਕੁ ਸਾਲ ਦਾ ਹੋਣਾ, ਇਸ ਨਗਰ 'ਚ ਜਿਹੜਾ ਬੇਟਾ ਆ। ਔਰ ਅੱਜ ਆਇਆ ਨਹੀਂ, ਪਰਿਵਾਰ ਵੀ ਨਹੀਂ ਆਇਆ। ਔਰ ਉਹਨਾਂ ਦੀ ਗਵਾਹੀ ਆ। ਔਰ ਇੱਕ ਦਿਨ ਮੇਰੇ ਕੋਲ ਆਏ ਦੋਵੇਂ ਪਿਓ ਪੁੱਤ, ਤੇ ਬਾਪ ਨੇ ਆਣ ਕੇ ਦੱਸਿਆ ਕਿ ਪਾਸਟਰ ਜੀ, ਮੇਰੇ ਮੁੰਡੇ ਨੂੰ ਇੱਕ ਰੋਗ ਆ। ਤੇ ਇਹ ਸਮਝ ਲਓ ਵੀ ਰੋਗ ਕਹਿੰਦੇ ਵੀ ਮੁੰਡੇ ਨੂੰ ਨਹੀਂ ਆ, ਮੈਨੂੰ ਆ, ਕਿਉਂਕਿ ਮੈਂ ਇਹਦਾ ਬਾਪ ਆ, ਮੈਨੂੰ ਚਿੰਤਾ ਆ। ਔਰ ਕਹਿੰਦੇ ਕਿ ਰੋਗ ਇਹਦਾ ਇਹ ਆ ਕਿ ਇਹਦੇ ਕੰਨਾਂ 'ਚ ਝੱਪੇ ਆ, ਇਹਨੂੰ ਉੱਚਾ ਸੁਣਦਾ ਆ। ਔਰ ਜਦ ਮੈਂ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਕੀਤੀ ਤਾਂ ਉਹਨਾਂ ਨੂੰ ਵਚਨ ਵੀ ਸੁਣਾਇਆ ਇਸ ਪ੍ਰਕਾਰ। ਔਰ ਮੇਰੇ ਕੋਲ ਪ੍ਰਾਰਥਨਾ ਵਾਲਾ ਤੇਲ ਸੀਗਾ, ਜਿਹਦੇ ਉੱਤੇ ਮੈਂ ਅਕਸਰ ਹੀ ਪ੍ਰਾਰਥਨਾ ਕਰਦਾ ਹਾਂ। ਔਰ ਮੈਂ ਇਦਾਂ ਕੰਨਾਂ ਦੇ ਉੱਤੇ ਦੋਨਾਂ ਪਾਸੇ ਲਾ ਦਿੱਤਾ। ਮੈਂ ਬੱਚੇ ਨੂੰ ਕਿਹਾ, ਅੱਜ ਰਾਤ ਜਦ ਤੂੰ ਸੋਏਗਾ ਤੇ ਸਵੇਰੇ ਉੱਠੇਗਾ ਤੇ ਤੇਰੇ ਕੰਨਾਂ ਦਾ ਬੋਲਾਪਨ ਜਾਂਦਾ ਰਹੂਗਾ। ਤਾੜੀਆਂ ਮਾਰੋ। 2 ਕੁ 3 ਦਿਨ ਬਾਅਦ ਉਹ ਫੇਰ ਆਏ ਤੇ ਆਣ ਕੇ ਕਹਿੰਦੇ ਕਿ ਥੋੜ੍ਹੀ ਮੁਸ਼ਕਲ ਵੀ ਨਹੀਂ ਹੈਗੀ ਹੁਣ। ਕਹਿੰਦੇ ਇੱਕ ਦਿਨ ਨਾ ਥੋੜ੍ਹੀ, ਉਹ ਵੀ ਹੈ ਨਹੀਂ, ਪ੍ਰਭੂ ਨੇ ਬਿਲਕੁਲ ਚੰਗਾ ਕਰ ਦਿੱਤਾ। ਤੇ ਉਹ ਬੇਟਾ ਸਾਡੇ ਭਾਈ ਜੋਗਾ ਮਸੀਹ ਦਾ ਛੋਟਾ ਬੇਟਾ ਸੀ ਔਰ ਮੈਨੂੰ ਨਾਮ ਨਹੀਂ ਬੇਟੇ ਦਾ ਪਤਾ। ਔਰ ਉਹ ਬੇਟਾ ਸੀਗਾ ਜਿਹਨੂੰ ਇਹ ਮੁਸ਼ਕਲ ਸੀ ਔਰ ਖੁਦਾ ਨੇ ਬੜਾ ਵੱਡਾ ਰਹਿਮ ਕੀਤਾ ਕਿ ਉਹਨੂੰ ਇਹ ਮੁਸ਼ਕਲ ਤੋਂ ਖੁਦਾ ਨੇ ਆਜ਼ਾਦ ਕਰ ਦਿੱਤਾ। ਔਰ ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ, ਆਸ਼ੀਸ਼ ਦੇਵੇ।